ਹੌਲੀ ਹੌਲੀ ਸਭ ਛੱਡ ਕੇ ਚਲੇ ਜਾਂਦੇ ਨੇ ਅਤੇ ਪਿੱਛੇ ਰਹਿ ਜਾਂਦੀਆਂ ਨੇ ਸਿਰਫ ਕੁਝ ਯਾਦਾਂ। ਕੱਲ੍ਹ ਸਮਾਂ ਮਿਲੇਗਾ, ਇਹ ਸਭ ਤੋਂ ਵੱਡਾ ਵਹਿਮ ਹੈ। ਸ਼ਾਮ ਨੂੰ ਮਿਲਦੇ ਹਾਂ ਤੋਂ ਲੈ ਕੇ ਕਦੇ ਮਿਲਦੇ ਹਾਂ ਯਾਰ ਤੱਕ ਦਾ ਨਾਮ ਹੀ ਜ਼ਿੰਦਗੀ ਹੈ। ਭਰੋਸਾ ਰੱਖੋ, ਸਾਡੀ ਜ਼ਿੰਦਗੀ ਬਹੁਤ ਸੁੰਦਰ ਹੈ ਅਤੇ ਇਹੀ ਭਰੋਸਾ ਇਸ ਨੂੰ ਹਕੀਕਤ ਬਣਾ ਦਿੰਦਾ ਹੈ। ਗਵਾਚੀਆਂ ਹੋਈਆਂ ਚੀਜ਼ਾਂ ਹਮੇਸ਼ਾ ਸੋਹਣੀਆਂ ਲੱਗਦੀਆਂ ਨੇ, ਚਾਹੇ ਵਕਤ ਹੋਵੇ ਜਾਂ ਬਚਪਨ। ਮੈਂ ਹਾਂ, ਕਿਤਾਬਾਂ ਹਨ, ਖਵਾਬ ਨੇ, ਜ਼ਿੰਮੇਵਾਰੀਆਂ ਨੇ, ਫਿਰ ਮੈਂ ਇਕੱਲਾ ਕਿਵੇਂ ਹੋ ਸਕਦਾ ਹਾਂ? ਪਤਾ ਨਹੀਂ ਕਿਹੋ ਜਿਹੀ ਦੁਨੀਆ ਹੈ, ਇੱਥੇ ਬੁਰਿਆਂ ਨੂੰ ਮੌਕੇ ਤੇ ਚੰਗਿਆਂ ਨੂੰ ਧੋਖੇ ਮਿਲਦੇ ਨੇ। ਚੰਗੇ ਬੁਰੇ ਦੀ ਪਛਾਣ ਨਹੀਂ ਮੈਨੂੰ, ਕੋਈ ਹੱਸ ਕੇ ਗੱਲ ਕਰ ਲਵੇ ਤਾਂ ਉਹੀ ਆਪਣਾ ਲੱਗਦਾ ਹੈ। ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫ ਤਾਂ ਹੋਏਗੀ ਹੀ, ਮਰਨ ਤੋਂ ਬਾਅਦ ਤਾਂ ਸੜਨ ਤੱਕ ਦਾ ਵੀ ਅਹਿਸਾਸ ਨਹੀਂ ਹੁੰਦਾ। ਰਿਸ਼ਤਾ ਜਤਾਇਆ ਨਹੀਂ ਜਾਂਦਾ, ਨਿਭਾਇਆ ਜਾਂਦਾ ਹੈ, ਚਾਹੇ ਦੂਰ ਹੋਵੇ ਜਾਂ ਨੇੜੇ। ਸੁੰਦਰ ਰਿਸ਼ਤਿਆਂ ਨੂੰ ਵਕਤ ਦਿੱਤਾ ਜਾਂਦਾ ਹੈ, ਝੂਠੇ ਵਾਅਦੇ ਨਹੀਂ। ਆਪਣੀਆਂ ਮੁਸ਼ਕਲਾਂ ਦੀ ਵਜ੍ਹਾ ਦੂਜਿਆਂ ਨੂੰ ਦੋਸ਼ ਦੇਣ ਨਾਲ ਮੁਸ਼ਕਲਾਂ ਕਦੇ ਘੱਟ ਨਹੀਂ ਹੁੰਦੀਆਂ। ਇਹ ਦੁਨੀਆ ਸਸਤੇ ਵਿੱਚ ਲੁੱਟ ਲੈਂਦੀ ਹੈ ਉਹਨਾਂ ਨੂੰ ਜਿਨ੍ਹਾਂ ਨੂੰ ਆਪਣੀ ਕੀਮਤ ਦਾ ਅੰਦਾਜ਼ਾ ਹੀ ਨਹੀਂ ਹੁੰਦਾ। ਮੁਹੱਬਤ ਦਾ ਹਿਸਾਬ ਅਜੀਬ ਹੈ ਯਾਰੋ, ਇੱਥੇ ਦੋ ਵਿੱਚੋਂ ਇੱਕ ਵੀ ਗਿਆ ਤਾਂ ਕੁਝ ਨਹੀਂ ਬਚਦਾ। ਟੁੱਟ ਜਾਂਦੇ ਨੇ ਇਹ ਰਿਸ਼ਤੇ ਅਕਸਰ, ਜਿਨ੍ਹਾਂ ਨੂੰ ਸੰਭਾਲਣ ਦੀ ਕੋਸ਼ਿਸ਼ ਇਕੱਲੇ ਕੀਤੀ ਜਾਂਦੀ ਹੈ। ਕਦੇ ਕਿਸੇ ਤੋਂ ਇੰਨੀ ਉਮੀਦ ਨਾ ਰੱਖੋ ਕਿ ਉਮੀਦ ਦੇ ਨਾਲ-ਨਾਲ ਆਪ ਵੀ ਟੁੱਟ ਜਾਓ। ਤਨਹਾਈ ਤੋਂ ਤੰਗ ਆ ਕੇ ਅਸੀਂ ਮੁਹੱਬਤ ਲੱਭਣ ਨਿਕਲੇ ਸੀ, ਪਰ ਮੁਹੱਬਤ ਅਜਿਹੀ ਮਿਲੀ ਜਿਸ ਨੇ ਹੋਰ ਵੀ ਤਨਹਾ ਕਰ ਦਿੱਤਾ। ਜਿੱਥੋਂ ਤੱਕ ਰਾਹ ਦਿਖਦਾ ਹੈ ਉੱਥੋਂ ਤੱਕ ਤੁਰੋ, ਅੱਗੇ ਦਾ ਰਾਹ ਉੱਥੇ ਪਹੁੰਚ ਕੇ ਆਪ ਦਿਸੇਗਾ। ਜ਼ਿੰਦਗੀ ਵਿੱਚ ਇੰਨੇ ਵਿਅਸਤ ਨਾ ਹੋ ਜਾਓ ਕਿ ਉਦਾਸ ਹੋਣ ਤੱਕ ਦਾ ਹੀ ਵਕਤ ਨਾ ਰਹੇ। ਮੁਸਕਰਾ ਕੇ ਵੇਖੋ ਤਾਂ ਦੁਨੀਆ ਰੰਗੀਨ ਹੈ, ਨਹੀਂ ਤਾਂ ਭਿੱਜੀਆਂ ਪਲਕਾਂ ਨਾਲ ਸ਼ੀਸ਼ਾ ਵੀ ਧੁੰਦਲਾ ਨਜ਼ਰ ਆਉਂਦਾ ਹੈ।
ਕਹਿਣ ਨੂੰ ਤਾਂ ਬਹੁਤ ਆਪਣੇ ਹੁੰਦੇ ਨੇ, ਪਰ ਜਦੋਂ ਦਿਲ ਉਦਾਸ ਹੋਵੇ ਤਾਂ ਪੁੱਛਣ ਵਾਲਾ ਵੀ ਨਹੀਂ ਹੁੰਦਾ। ਜਿਸ ਦਿਨ ਤੁਸੀਂ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀ ਲਈ, ਸਿਰਫ ਉਹੀ ਦਿਨ ਤੁਹਾਡਾ ਅਸਲੀ ਦਿਨ ਹੈ। ਬਾਕੀ ਤਾਂ ਸਿਰਫ ਕੈਲੰਡਰ ਦੀਆਂ ਤਰੀਕਾਂ ਨੇ। ਨਸੀਬ ਦਾ ਪਿਆਰ ਅਤੇ ਗਰੀਬ ਦੀ ਦੋਸਤੀ ਕਦੇ ਧੋਖਾ ਨਹੀਂ ਦਿੰਦੀ। ਚੁੱਪ ਰਹੋ ਤਾਂ ਤੁਸੀਂ ਚੰਗੇ ਹੋ, ਤੇ ਜੇ ਬੋਲ ਪਵੋ ਤਾਂ ਤੁਹਾਡੇ ਵਰਗਾ ਬੁਰਾ ਕੋਈ ਨਹੀਂ। ਆਪਣੇ ਢੰਗ ਨਾਲ ਜ਼ਿੰਦਗੀ ਜੀਣਾ ਇੰਨਾ ਆਸਾਨ ਨਹੀਂ। ਆਪਣਿਆਂ ਨੂੰ ਵੀ ਖਟਕਣ ਲੱਗ ਪੈਂਦੇ ਨੇ ਜਦੋਂ ਅਸੀਂ ਆਪਣੇ ਲਈ ਜੀਣ ਲੱਗ ਪੈਂਦੇ ਹਾਂ। ਸਭ ਤੋਂ ਵੱਧ ਸੁੱਖ ਉਹਨਾਂ ਨੂੰ ਮਿਲਦਾ ਹੈ ਜੋ ਇਕੱਲੇ ਖੁਸ਼ ਰਹਿਣ ਦੀ ਕਲਾ ਸਿੱਖ ਲੈਂਦੇ ਨੇ। ਉਹ ਰਿਸ਼ਤਾ ਕਦੇ ਨਹੀਂ ਟੁੱਟਦਾ ਜਿੱਥੇ ਨਿਭਾਉਣ ਦੀ ਚਾਹ ਦੋਵੇਂ ਪਾਸਿਆਂ ਤੋਂ ਹੋਵੇ। ਸਹੀ ਕਿਹਾ ਕਿਸੇ ਨੇ, ਅਸਲ ਵਿੱਚ ਆਪਣੇ ਕਦੇ ਨਹੀਂ ਰਵਾਉਂਦੇ, ਰਵਾਉਂਦੇ ਉਹ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਝ ਬੈਠਦੇ ਹਾਂ। ਬੁਰਾ ਥੋੜਾ ਹੀ ਕਰੋ ਜਿੰਨਾ ਖੁਦ ਤੇ ਆ ਜਾਵੇ ਤਾਂ ਬਰਦਾਸ਼ਤ ਕਰ ਸਕੋ। ਕੁਝ ਰਿਸ਼ਤੇ ਰੱਬ ਖਰਾਬ ਕਰਦਾ ਹੈ ਤਾਂ ਜੋ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਸੋਹਣੇ ਚਿਹਰੇ ਨਾਲੋਂ ਸੋਹਣਾ ਸੁਭਾਅ ਵੱਧ ਮਾਇਨੇ ਰੱਖਦਾ ਹੈ। ਚਿਹਰਾ ਉਮਰ ਨਾਲ ਬਦਲ ਜਾਂਦਾ ਹੈ, ਪਰ ਚੰਗਾ ਸੁਭਾਅ ਸਾਰੀ ਉਮਰ ਨਾਲ ਰਹਿੰਦਾ ਹੈ। ਮੁਸਕਰਾਹਟਾਂ ਵੀ ਕਈ ਵਾਰ ਝੂਠੀਆਂ ਹੁੰਦੀਆਂ ਨੇ। ਇਨਸਾਨ ਨੂੰ ਵੇਖਣਾ ਨਹੀਂ, ਉਸ ਨੂੰ ਸਮਝਣਾ ਸਿੱਖੋ। ਸਾਦਗੀ ਦਾ ਪਾਠ ਤਾਂ ਸਭ ਪੜ੍ਹਾਉਂਦੇ ਨੇ, ਪਰ ਮਰਦੇ ਸਭ ਚਿਹਰੇ ਤੇ ਹੀ ਨੇ। ਕਈ ਵਾਰ ਅਸੀਂ ਧਾਗੇ ਬਹੁਤ ਕਮਜ਼ੋਰ ਚੁਣ ਲੈਂਦੇ ਹਾਂ, ਫਿਰ ਸਾਰੀ ਉਮਰ ਗੰਢਾਂ ਬੰਨ੍ਹਣ 'ਚ ਹੀ ਲੰਘ ਜਾਂਦੀ ਹੈ। ਜਦ ਤੱਕ ਖੁਦ ਤੇ ਨਾ ਬੀਤੇ, ਦੂਜਿਆਂ ਦੇ ਦਰਦ ਦਾ ਅਹਿਸਾਸ ਨਹੀਂ ਹੁੰਦਾ। ਜੀਵਨ ਵਿੱਚ ਦੋ ਕੰਮ ਕਦੇ ਨਾ ਕਰੋ, ਇੱਕ ਝੂਠੇ ਇਨਸਾਨ ਨਾਲ ਪਿਆਰ, ਦੂਜਾ ਸੱਚੇ ਇਨਸਾਨ ਨਾਲ ਖੇਡ। ਰਿਸ਼ਤਿਆਂ ਦੀਆਂ ਜੜ੍ਹਾਂ ਮਜ਼ਬੂਤ ਹੋਣ ਤਾਂ ਦੂਰੀ ਕੋਈ ਮਤਲਬ ਨਹੀਂ ਰੱਖਦੀ। ਜ਼ਿੰਦਗੀ ਕਿਸ ਮੋੜ ਤੇ ਆ ਖੜੀ ਹੈ, ਕੁਝ ਬੋਲਾਂ ਤਾਂ ਵੀ ਗਲਤ, ਨਾ ਬੋਲਾਂ ਤਾਂ ਵੀ ਗਲਤ। ਕੁਝ ਲੋਕ ਪਿਘਲ ਕੇ ਮੋਮ ਵਾਂਗ ਰਿਸ਼ਤੇ ਨਿਭਾਉਂਦੇ ਨੇ ਤੇ ਕੁਝ ਲੋਕ ਅੱਗ ਬਣ ਕੇ ਉਹਨਾਂ ਨੂੰ ਸਾੜਦੇ ਹੀ ਰਹਿੰਦੇ ਨੇ। ਜ਼ਿਆਦਾ ਨਹੀਂ, ਬਸ ਇੰਨੇ ਕਾਮਯਾਬ ਬਣੋ ਕਿ ਮਾਪਿਆਂ ਦੀ ਹਰ ਖਵਾਇਸ਼ ਪੂਰੀ ਕਰ ਸਕੋ। ਤੁਸੀਂ ਕਿੰਨੇ ਵੀ ਚੰਗੇ ਹੋਵੋ, ਸਭ ਨੂੰ ਖੁਸ਼ ਕਰਨਾ ਸੰਭਵ ਨਹੀਂ। ਅੱਜ ਕੱਲ੍ਹ ਰਿਸ਼ਤੇ ਵੀ ਨੌਕਰੀ ਵਾਂਗ ਹੋ ਗਏ ਨੇ, ਵਧੀਆ ਆਫਰ ਮਿਲਿਆ ਤਾਂ ਬਦਲ ਜਾਂਦੇ ਨੇ। ਜਿਨ੍ਹਾਂ ਨੂੰ ਨਿਭਾਉਣਾ ਆਉਂਦਾ ਹੈ, ਉਹ ਆਖਰੀ ਸਾਹ ਤੱਕ ਨਾਲ ਨਿਭਾਉਂਦੇ ਨੇ। ਵਕਤ ਬੁਰਾ ਹੋਵੇ ਤਾਂ ਮਿਹਨਤ ਕਰੋ ਅਤੇ ਵਕਤ ਚੰਗਾ ਹੋਵੇ ਤਾਂ ਕਿਸੇ ਦੀ ਮਦਦ ਕਰੋ।
ਰਿਸ਼ਤੇ ਵਿੱਚ ਜਦ ਝੂਠ ਸ਼ੁਰੂ ਹੋ ਜਾਵੇ ਤਾਂ ਸਮਝ ਲਵੋ ਅੰਤ ਨੇੜੇ ਹੈ। ਜਿਨ੍ਹਾਂ ਵਿੱਚ ਇਕੱਲੇ ਚੱਲਣ ਦੀ ਹਿੰਮਤ ਹੁੰਦੀ ਹੈ, ਇੱਕ ਦਿਨ ਕਾਫਲਾ ਉਹਨਾਂ ਦੇ ਪਿੱਛੇ ਹੁੰਦਾ ਹੈ। ਜੀਵਨ ਦਾ ਸਭ ਤੋਂ ਔਖਾ ਕੰਮ ਹੈ ਇਨਸਾਨ ਨੂੰ ਪਹਿਚਾਨਣਾ। ਜਦੋਂ ਕੁਝ ਸਮਝ ਨਾ ਆਵੇ ਤਾਂ ਚੁੱਪ ਬੈਠ ਕੇ ਖੁਦ ਨੂੰ ਸਮਝਣਾ ਸਿੱਖੋ। ਜੋ ਤੁਹਾਨੂੰ ਮਿਲ ਰਿਹਾ ਹੈ, ਉਹੀ ਤੁਹਾਡੇ ਲਈ ਸਭ ਤੋਂ ਵਧੀਆ ਹੈ। ਤੁਹਾਨੂੰ ਭਾਵੇਂ ਨਾ ਪਤਾ ਹੋਵੇ, ਪਰ ਦੇਣ ਵਾਲਾ ਸਭ ਜਾਣਦਾ ਹੈ। ਹਰ ਹਾਲ ਵਿੱਚ ਦਿਮਾਗ ਨੂੰ ਸ਼ਾਂਤ ਰੱਖਣਾ ਸਿੱਖ ਲਵੋ। ਤੁਹਾਡੀਆਂ ਅੱਧੀਆਂ ਸਮੱਸਿਆਵਾਂ ਆਪ ਹੀ ਖਤਮ ਹੋ ਜਾਣਗੀਆਂ। ਹਜ਼ਾਰ ਉਲਝਣਾਂ ਦੇ ਵਿਚਕਾਰ ਚਲਦੇ ਰਹਿਣਾ ਹੀ ਜ਼ਿੰਦਗੀ ਹੈ। ਜਿੱਥੇ ਤੁਹਾਡੀ ਕਦਰ ਨਾ ਹੋਵੇ, ਉੱਥੇ ਤੁਹਾਡਾ ਨਾ ਹੋਣਾ ਹੀ ਵਧੀਆ ਹੈ। ਜ਼ਰੂਰਤ ਤੋਂ ਵੱਧ ਚੰਗੇ ਹੋਣਾ ਇਨਸਾਨ ਨੂੰ ਕਈ ਵਾਰੀ ਬੇਇੱਜ਼ਤ ਕਰਵਾ ਦਿੰਦਾ ਹੈ। ਅੱਜ ਕੱਲ੍ਹ ਦੇ ਰਿਸ਼ਤੇ ਸੂਰਜਮੁਖੀ ਦੇ ਫੁੱਲ ਵਰਗੇ ਨੇ, ਜਿੱਥੇ ਫਾਇਦਾ ਦਿਸੇ ਉੱਧਰ ਹੀ ਮੁੜ ਜਾਂਦੇ ਨੇ। ਕਿਹੜੀ ਮਿੱਟੀ ਦੇ ਬਣੇ ਸਨ ਉਹ ਲੋਕ ਜੋ ਕਈ ਮਹੀਨਿਆਂ ਤੱਕ ਆਪਣਿਆਂ ਦੇ ਖਤ ਦਾ ਇੰਤਜ਼ਾਰ ਕਰਦੇ ਸਨ। ਅੱਜ ਕੱਲ੍ਹ ਕੁਝ ਦਿਨ ਨਾ ਬੋਲੋ ਤਾਂ ਲੋਕ ਰਿਸ਼ਤੇ ਹੀ ਬਦਲ ਦਿੰਦੇ ਨੇ। ਉਸ ਇਨਸਾਨ ਨਾਲ ਕਦੇ ਨਾ ਝੂਠ ਬੋਲੋ ਜੋ ਤੁਹਾਡੇ ਝੂਠ ਤੇ ਵੀ ਵਿਸ਼ਵਾਸ ਕਰਦਾ ਹੋਵੇ। ਰਿਸ਼ਤਿਆਂ ਦੀ ਫਿਕਰ ਕਰਨੀ ਛੱਡ ਦਵੋ। ਜਿਸ ਨੇ ਜਿੰਨਾ ਸਾਥ ਦੇਣਾ ਹੈ, ਉਹ ਓਨਾ ਹੀ ਨਿਭਾਵੇਗਾ। ਜ਼ਿੰਦਗੀ ਨੇ ਇਹ ਤਾਂ ਸਿਖਾ ਹੀ ਦਿੱਤਾ, ਫਿਕਰ ਕਰਦੇ ਰਹੋਗੇ ਤਾਂ ਖੁਦ ਚਲੋਗੇ, ਬੇਫਿਕਰ ਰਹੋਗੇ ਤਾਂ ਦੁਨੀਆ ਚਲੇਗੀ। ਦੁਨੀਆ ਤੋਂ ਡਰੋ ਨਹੀਂ, ਧੋਖੇ ਇਨਸਾਨ ਨੂੰ ਅੰਦਰੋਂ ਮਜ਼ਬੂਤ ਬਣਾ ਦਿੰਦੇ ਨੇ। ਖੁਦ ਨੂੰ ਇੰਜ ਨਾ ਖੋ ਬੈਠੋ ਕਿ ਜ਼ਿੰਦਗੀ ਹੀ ਮਾਯੂਸ ਹੋ ਜਾਵੇ। ਮੰਜ਼ਲਾਂ ਚਾਰੇ ਪਾਸੇ ਹਨ, ਰਸਤੇ ਲੱਭਣੇ ਸਿੱਖੋ। ਜ਼ਿੰਦਗੀ ਵਿੱਚ ਕੁਝ ਦਰਦ ਅਜਿਹੇ ਹੁੰਦੇ ਨੇ ਜੋ ਜੀਣ ਨਹੀਂ ਦਿੰਦੇ, ਤੇ ਕੁਝ ਫਰਜ਼ ਅਜਿਹੇ ਹੁੰਦੇ ਨੇ ਜੋ ਮਰਨ ਨਹੀਂ ਦਿੰਦੇ। ਪਿਆਰ ਬਚਪਨ ਵਿੱਚ ਮੁਫਤ ਮਿਲਦਾ ਹੈ, ਜਵਾਨੀ ਵਿੱਚ ਕਮਾਉਣਾ ਪੈਂਦਾ ਹੈ ਤੇ ਬੁਢਾਪੇ ਵਿੱਚ ਮੰਗਣਾ ਪੈਂਦਾ ਹੈ। ਰਿਸ਼ਤੇ ਤੇ ਨਾਤੇ ਉਸ ਰੇਲ ਗੱਡੀ ਵਰਗੇ ਨੇ, ਮਤਲਬ ਦੀ ਪਟੜੀ ਤੇ ਚੱਲਦੇ, ਜਿਸ ਦਾ ਸਟੇਸ਼ਨ ਆਇਆ ਉਹ ਉਤਰ ਗਿਆ। ਯਾਦ ਰੱਖੋ, ਗੈਰਾਂ ਨੂੰ ਆਪਣਾ ਬਣਾਉਂਦੇ ਬਣਾਉਂਦੇ ਕਿਤੇ ਆਪਣੇ ਆਪ ਨੂੰ ਨਾ ਖੋ ਬੈਠੋ। ਜੋ ਵੀ ਆਉਂਦਾ ਹੈ, ਇੱਕ ਨਵੀਂ ਸੱਟ ਦੇ ਕੇ ਚਲਾ ਜਾਂਦਾ ਹੈ। ਮੰਨਿਆ ਮਜ਼ਬੂਤ ਹਾਂ ਮੈਂ, ਪਰ ਪੱਥਰ ਨਹੀਂ।
ਜਦੋਂ ਜ਼ਰੂਰਤ ਬਦਲਦੀ ਹੈ ਤਾਂ ਲੋਕਾਂ ਦਾ ਲਹਿਜ਼ਾ ਵੀ ਬਦਲ ਜਾਂਦਾ ਹੈ। ਰਿਸ਼ਤਾ ਹੋ ਜਾਣ ਨਾਲ ਰਿਸ਼ਤਾ ਨਹੀਂ ਬਣਦਾ, ਰਿਸ਼ਤਾ ਨਿਭਾਉਣ ਨਾਲ ਰਿਸ਼ਤਾ ਬਣਦਾ ਹੈ। ਅੱਥਰੂ ਵੀ ਆਉਂਦੇ ਨੇ ਤੇ ਦਰਦ ਵੀ ਛੁਪਾਉਣਾ ਪੈਂਦਾ ਹੈ। ਇਹ ਜ਼ਿੰਦਗੀ ਹੈ ਜਨਾਬ, ਇੱਥੇ ਕਈ ਵਾਰ ਜ਼ਬਰਦਸਤੀ ਮੁਸਕਰਾਉਣਾ ਪੈਂਦਾ ਹੈ। ਜ਼ਿੰਦਗੀ ਬਦਲਣ ਲਈ ਲੜਨਾ ਪੈਂਦਾ ਹੈ ਅਤੇ ਆਸਾਨ ਕਰਨ ਲਈ ਸਮਝਣਾ ਪੈਂਦਾ ਹੈ। ਭੁੱਲ ਜਾਣ ਵਾਲੀਆਂ ਸਾਰੀਆਂ ਗੱਲਾਂ ਹੀ ਯਾਦ ਨੇ, ਇਸ ਕਰਕੇ ਜ਼ਿੰਦਗੀ ਵਿੱਚ ਵਿਵਾਦ ਹੈ। ਕਈ ਵਾਰ ਸਰੀਰ ਤੇ ਲੱਗੇ ਜ਼ਖਮ ਇੰਨਾ ਦਰਦ ਨਹੀਂ ਦਿੰਦੇ ਜਿੰਨਾ ਦਿਲ ਤੇ ਲੱਗੇ ਜ਼ਖਮ ਦੇ ਜਾਂਦੇ ਨੇ। ਸ਼ਬਦਾਂ ਨੂੰ ਫੜ ਕੇ ਰੱਖਣਾ ਅਤੇ ਭਾਵਨਾਵਾਂ ਨੂੰ ਛੱਡ ਦੇਣਾ ਹਮੇਸ਼ਾ ਨੁਕਸਾਨਦਾਇਕ ਹੁੰਦਾ ਹੈ। ਕਲਪਨਾਤਮਕ ਸੱਚ ਦੁਨੀਆ ਦੇ ਕਿਸੇ ਵੀ ਝੂਠ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਇੱਕ ਗੱਲ ਯਾਦ ਰੱਖੋ, ਉਹ ਕੱਲ੍ਹ ਕਦੇ ਨਹੀਂ ਆਉਂਦਾ ਜਿਸ ਦੇ ਭਰੋਸੇ ਤੁਸੀਂ ਬੈਠੇ ਹੋਏ ਹੋ। ਕੰਡਿਆਂ ਵਿੱਚ ਰਹਿ ਕੇ ਵੀ ਫੁੱਲ ਖੁਸ਼ ਰਹਿੰਦਾ ਹੈ ਅਤੇ ਇਨਸਾਨ ਮਹਿਲਾਂ ਵਿੱਚ ਵੀ ਰਹਿ ਕੇ ਦੁਖੀ। ਸਹੀ ਇਨਸਾਨ ਦਾ ਪਿਆਰ ਦਿਲ ਦੇ ਹਰ ਜ਼ਖਮ ਨੂੰ ਭਰ ਦਿੰਦਾ ਹੈ। ਅੱਜ ਦੇ ਯੁੱਗ ਵਿੱਚ ਕੋਈ ਵੀ ਵਫਾਦਾਰ ਨਹੀਂ। ਅਸੀਂ ਤਾਂ ਆਪਣੇ ਅਤੇ ਗੈਰਾਂ ਦੋਵਾਂ ਨੂੰ ਅਜਮਾ ਕੇ ਵੇਖਿਆ ਹੈ। ਇੱਕ ਗੱਲ ਪੱਕੀ ਹੈ, ਜਦ ਤੱਕ ਤੁਸੀਂ ਸਹਿਣਾ ਨਹੀਂ ਛੱਡੋਗੇ, ਲੋਕ ਕਹਿਣਾ ਨਹੀਂ ਛੱਡਣਗੇ। ਕੀਮਤ ਭਾਵੇਂ ਕੋਈ ਵੀ ਹੋਵੇ, ਇਨਸਾਨ ਜੋ ਵਿਕ ਗਿਆ ਤਾਂ ਦੋ ਕੌੜੀਆਂ ਦਾ ਵੀ ਨਹੀਂ ਰਹਿੰਦਾ। ਵਿਆਹ ਕਰਨ ਲਈ ਵੱਡੇ ਹੋਣਾ ਨਹੀਂ, ਸਗੋਂ ਆਪਣੇ ਪੈਰਾਂ ਤੇ ਖੜੇ ਹੋਣਾ ਜ਼ਰੂਰੀ ਹੈ। ਮਤਲਬ ਵਾਲੀ ਦੋਸਤੀ ਅਤੇ ਜ਼ਬਰਦਸਤੀ ਦਾ ਪਿਆਰ ਜ਼ਿਆਦਾ ਦਿਨ ਨਹੀਂ ਚੱਲਦਾ। ਕਿਤਾਬਾਂ ਅੱਗੇ ਝੁਕਿਆ ਸਿਰ ਦੁਨੀਆ ਵਿੱਚ ਹਮੇਸ਼ਾ ਉੱਪਰ ਰਹਿੰਦਾ ਹੈ। ਪਹਿਲਾਂ ਡਰ ਲੱਗਦਾ ਸੀ ਕਿ ਕੋਈ ਸਾਥ ਨਾ ਛੱਡ ਦੇਵੇ, ਹੁਣ ਇੰਤਜ਼ਾਰ ਰਹਿੰਦਾ ਹੈ। ਆਪਣੀ ਔਕਾਤ ਦਿਖਾਓ ਅਤੇ ਮੇਰੀ ਜ਼ਿੰਦਗੀ ਤੋਂ ਦੂਰ ਹੋ ਜਾਓ। ਬੜਾ ਭੱਜ ਭੱਜ ਕੇ ਇਹ ਸਮਝ ਆਇਆ ਕਿ ਇਕੱਲਾਪਨ ਵੀ ਇੱਕ ਮੰਜ਼ਿਲ ਹੁੰਦੀ ਹੈ। ਭੋਲੇ ਭਾਲੇ ਇਨਸਾਨ ਨਾਲ ਹੱਦ ਤੋਂ ਵੱਧ ਬੁਰਾ ਵਰਤਾਅ ਕਦੇ ਨਾ ਕਰੋ, ਕਿਉਂਕਿ ਸੋਹਣਾਪਣ ਦਿਖਾਉਣ ਵਾਲਾ ਸ਼ੀਸ਼ਾ ਵੀ ਜਦੋਂ ਟੁੱਟਦਾ ਹੈ ਤਾਂ ਤੇਜ਼ ਧਾਰ ਵਾਲਾ ਹਥਿਆਰ ਬਣ ਜਾਂਦਾ ਹੈ। ਇੱਕ ਟੇਢਾ ਇਨਸਾਨ ਹੀ ਸਭ ਨੂੰ ਸਿੱਧਾ ਰੱਖ ਸਕਦਾ ਹੈ। ਘਰ ਚਾਹੇ ਝੌਂਪੜੀ ਦਾ ਹੋਵੇ ਜਾਂ ਮਹਿਲ, ਆਪਣਾ ਘਰ ਹਮੇਸ਼ਾ ਪਿਆਰਾ ਹੁੰਦਾ ਹੈ।
ਜ਼ਿੰਦਗੀ ਵਿੱਚ ਉਹੀ ਕੰਮ ਚੁਣੋ ਜੋ ਤੁਹਾਨੂੰ ਕਰਨਾ ਪਸੰਦ ਹੈ, ਫਿਰ ਦੇਖਣਾ ਤੁਸੀਂ ਪੂਰੀ ਜ਼ਿੰਦਗੀ ਇੱਕ ਦਿਨ ਵੀ ਕੰਮ ਨਹੀਂ ਕਰੋਗੇ। ਚੰਗੇ ਕੰਮ ਕਰਦੇ ਰਹੋ, ਚਾਹੇ ਲੋਕ ਤਾਰੀਫ ਕਰਨ ਜਾਂ ਨਾ ਕਰਨ, ਕਿਉਂਕਿ ਅੱਧੀ ਤੋਂ ਵੱਧ ਦੁਨੀਆ ਤਾਂ ਸੂਰਜ ਦੇ ਉੱਗਣ ਤੱਕ ਸੁੱਤੀ ਰਹਿੰਦੀ ਹੈ, ਪਰ ਸੂਰਜ ਫਿਰ ਵੀ ਉੱਗਦਾ ਹੈ। ਸ਼ੇਰ ਦੇ ਪੈਰ ਵਿੱਚ ਜੇ ਕੰਡਾ ਚੁੱਭ ਵੀ ਜਾਵੇ, ਇਸ ਦਾ ਮਤਲਬ ਇਹ ਨਹੀਂ ਕਿ ਹੁਣ ਕੁੱਤੇ ਰਾਜ ਕਰਨਗੇ। ਕਹਿ ਕੇ ਸੋਚਣਾ ਅਤੇ ਸੋਚ ਕੇ ਕਹਿਣਾ ਇਨਸਾਨ ਦੀ ਪਹਿਚਾਣ ਬਦਲ ਦਿੰਦਾ ਹੈ। ਖੁਦ ਤੇ ਭਰੋਸਾ ਰੱਖੋ, ਤੁਸੀਂ ਜ਼ਿੰਦਗੀ ਦੇ ਇਸ ਪੜਾਅ ਨੂੰ ਉਸੇ ਤਰ੍ਹਾਂ ਪਾਰ ਕਰ ਲਵੋਗੇ ਜਿਵੇਂ ਪਹਿਲੇ ਸਾਰੇ ਪੜਾਅ ਪਾਰ ਕੀਤੇ ਨੇ। ਅੰਨ੍ਹੀ ਭੀੜ ਵਿੱਚ ਨਾ ਚੱਲੋ, ਆਪਣਾ ਰਾਹ ਖੁਦ ਬਣਾਓ ਅਤੇ ਖੁਦ ਨੂੰ ਜਿੱਤ ਕੇ ਦਿਖਾਓ। ਜੋ ਇਨਸਾਨ ਆਪਣਾ ਹੰਕਾਰ ਨਹੀਂ ਛੱਡਦਾ, ਇੱਕ ਦਿਨ ਉਸ ਨੂੰ ਸਭ ਛੱਡ ਜਾਂਦੇ ਨੇ। ਕਈ ਵਾਰ ਘਟੀਆ ਲੋਕਾਂ ਦਾ ਇਲਾਜ ਘਟੀਆ ਤਰੀਕੇ ਨਾਲ ਹੀ ਕਰਨਾ ਪੈਂਦਾ ਹੈ। ਪਹਿਲੇ ਦੇ ਸਮਿਆਂ ਵਿੱਚ ਲੋਕ ਇੱਕ ਦੂਜੇ ਦੀ ਹਿੰਮਤ ਵਧਾਉਂਦੇ ਸਨ ਅਤੇ ਅੱਜ ਕੱਲ੍ਹ ਲੋਕ ਇੱਕ ਦੂਜੇ ਦਾ ਬਲੱਡ ਪ੍ਰੈਸ਼ਰ ਵਧਾਉਂਦੇ ਨੇ। ਸਮੱਸਿਆਵਾਂ ਦਾ ਹੱਲ ਬਾਅਦ ਵਿੱਚ ਕਰਨਾ ਸਭ ਤੋਂ ਪਹਿਲਾਂ ਸਮੱਸਿਆ ਪੈਦਾ ਕਰਨ ਵਾਲੇ ਦਾ ਕਰਨਾ ਚਾਹੀਦਾ ਹੈ। ਜਿਵੇਂ ਜਿਵੇਂ ਜ਼ਿੰਦਗੀ ਗੁਜ਼ਰਦੀ ਜਾ ਰਹੀ ਹੈ, ਇਹ ਅਹਿਸਾਸ ਹੋ ਰਿਹਾ ਹੈ ਕਿ ਕੋਈ ਵੀ ਕਿਸੇ ਦਾ ਨਹੀਂ ਹੁੰਦਾ। ਜਿਸ ਦਰਵਾਜ਼ੇ ਤੇ ਤੁਹਾਡੀ ਕਦਰ ਨਾ ਹੋਵੇ, ਉਸ ਦਰਵਾਜ਼ੇ ਨੂੰ ਵਾਰ-ਵਾਰ ਖਟਕਾਇਆ ਨਹੀਂ ਜਾਂਦਾ। ਅਕਸਰ ਲੋਕ ਬਹੁਤ ਆਸਾਨੀ ਨਾਲ ਕਹਿ ਦਿੰਦੇ ਹਨ ਕਿ ਪੁਰਾਣੀਆਂ ਗੱਲਾਂ ਭੁੱਲ ਜਾਓ, ਪਰ ਇਹ ਪੁੱਛਣਾ ਨਹੀਂ ਭੁੱਲ ਜਾਂਦੇ ਕਿ ਉਹਨਾਂ ਗੱਲਾਂ ਨਾਲ ਸਾਡੇ ਤੇ ਕਿਵੇਂ ਬੀਤੀ ਸੀ। ਜੋ ਕੋਈ ਗਲਤੀ ਬਾਰ-ਬਾਰ ਦੁਹਰਾਈ ਜਾਵੇ ਤਾਂ ਉਹ ਗਲਤੀ ਨਹੀਂ, ਸਗੋਂ ਮਰਜ਼ੀ ਹੁੰਦੀ ਹੈ। ਚੰਗੇ ਲੋਕਾਂ ਵਿੱਚ ਇੱਕ ਖੂਬੀ ਹੁੰਦੀ ਹੈ, ਉਹ ਆਪਣੇ ਮਾੜੇ ਵੇਲੇ ਵਿੱਚ ਵੀ ਚੰਗੇ ਰਹਿੰਦੇ ਨੇ। ਲੋਕ ਤੁਹਾਨੂੰ ਪਛਾਣਨਾ ਹੀ ਛੱਡ ਦੇਣ, ਇਸ ਤੋਂ ਪਹਿਲਾਂ ਆਪਣੀ ਪਹਿਚਾਣ ਜ਼ਰੂਰ ਬਣਾ ਲਵੋ। ਝੂਠ ਨੂੰ ਜਦੋਂ ਹੌਲੀ ਜਿਹੀ ਵੀ ਕਹੋਗੇ ਤਾਂ ਸਭ ਸੁਣ ਲੈਂਦੇ ਨੇ, ਪਰ ਸੱਚ ਬੋਲੋਗੇ ਤਾਂ ਚਿੱਲਾਉਣ ਤੇ ਵੀ ਕੋਈ ਨਹੀਂ ਸੁਣ ਸਕਦਾ। ਕਈ ਵਾਰ ਜ਼ਿੰਦਗੀ ਵਿੱਚ ਇਕੱਲਾ ਰਹਿਣਾ ਵੀ ਜ਼ਰੂਰੀ ਹੁੰਦਾ ਹੈ, ਖੁਦ ਨਾਲ ਗੱਲਾਂ ਕਰਨ ਲਈ। ਪ੍ਰਸ਼ੰਸਾ ਸਵੀਕਾਰ ਕਰਨ ਵਿੱਚ ਨਿਮਰਤਾ ਹੋਣੀ ਚਾਹੀਦੀ ਹੈ ਅਤੇ ਭੁੱਲ ਸਵੀਕਾਰ ਕਰਨ ਵਿੱਚ ਮਾਣ ਹੋਣਾ ਚਾਹੀਦਾ ਹੈ। ਜ਼ਿੰਦਗੀ ਦਾ ਹਮਸਫਰ ਉਹ ਹੋਣਾ ਚਾਹੀਦਾ ਹੈ ਜੋ ਬੈਠ ਕੇ ਰਿਸ਼ਤੇ ਦੀ ਗਲਤਫਹਿਮੀ ਦੂਰ ਕਰੇ, ਨਾ ਕਿ ਇਹ ਕਹੇ ਰਿਸ਼ਤਾ ਹੀ ਖਤਮ ਕਰ ਦਈਏ। ਸਾਡੀ ਹਰ ਇੱਕ ਸੋਚ ਭਵਿੱਖ ਨੂੰ ਬਣਾਉਣ ਦੀ ਵੀ ਤਾਕਤ ਰੱਖਦੀ ਹੈ ਤੇ ਉਸ ਨੂੰ ਵਿਗਾੜਨ ਤੇ ਵੀ। ਨਿਭਾਉਣਾ ਔਖਾ ਹੁੰਦਾ ਹੈ, ਚਾਹੁਣਾ ਤਾਂ ਹਰ ਕੋਈ ਜਾਣਦਾ ਹੈ। ਰਿਸ਼ਤਾ ਕਿਸੇ ਤੀਸਰੇ ਕਰਕੇ ਨਹੀਂ ਟੁੱਟਦਾ, ਰਿਸ਼ਤਾ ਤਦ ਟੁੱਟਦਾ ਹੈ ਜਦ ਆਪਣਾ ਹੀ ਧੋਖਾ ਦੇਵੇ।
ਸ਼ੋਰ ਦਾ ਹਨੇਰਾ ਰਾਤ ਦੇ ਹਨੇਰੇ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਕੁਝ ਲੋਕਾਂ ਨੂੰ ਕਦੇ ਮਾਫ ਨਹੀਂ ਕਰਨਾ ਚਾਹੀਦਾ, ਚਾਹੇ ਰਿਸ਼ਤਾ ਟੁੱਟ ਜਾਵੇ ਜਾਂ ਕੋਈ ਸਾਥ ਛੱਡ ਜਾਵੇ। ਅੱਜ ਕੱਲ੍ਹ ਲੋਕ ਇਸ ਕਦਰ ਡਿੱਗ ਪਏ ਨੇ ਕਿ ਉਹ ਸਿਰਫ ਫਾਇਦਾ ਲੈਣਾ ਹੀ ਜਾਣਦੇ ਨੇ। ਤੁਸੀਂ ਜਿੰਨਾ ਸੱਚੇ ਦਿਲ ਨਾਲ ਰਿਸ਼ਤੇ ਨਿਭਾਓਗੇ, ਲੋਕ ਉਨਾ ਹੀ ਵੱਧ ਤੁਹਾਡਾ ਦਿਲ ਦੁਖਾਉਣਗੇ। ਤੁਹਾਡੇ ਜਜ਼ਬਾਤ ਤੁਹਾਡੇ ਸਮੇਂ ਤੇ ਪੈਸੇ ਤੋਂ ਵੱਧ ਕੀਮਤੀ ਹੁੰਦੇ ਨੇ, ਇਸ ਲਈ ਉਹਨਾਂ ਨੂੰ ਵੀ ਉੱਥੇ ਹੀ ਖਰਚੋ ਜਿੱਥੇ ਉਹਨਾਂ ਦੀ ਕਦਰ ਹੋਵੇ। ਖੁਦ ਨੂੰ ਦੁਨੀਆ ਦੀ ਚਾਲ ਤੋਂ ਦੂਰ ਰੱਖੋ ਅਤੇ ਕਿਸੇ ਨੂੰ ਫਰਕ ਨਹੀਂ ਪੈਣਾ ਸਾਡੇ ਚੰਗੇ ਜਾਂ ਮਾੜੇ ਨਸੀਬ ਨਾਲ। ਲੋਕ ਭਾਵੇਂ ਨਾਮ ਨਾਲ ਪਛਾਣ ਲੈਂਦੇ ਹਨ, ਪਰ ਯਾਦ ਤਾਂ ਸੁਭਾਅ ਨੂੰ ਹੀ ਰੱਖਿਆ ਜਾਂਦਾ ਹੈ। ਇਨਸਾਨ ਤਾਂ ਦੁੱਖ ਵਿੱਚ ਕੰਮ ਆਉਣਾ ਚਾਹੀਦਾ ਹੈ, ਖੁਸ਼ੀ ਵਿੱਚ ਤਾਂ ਹਿਜੜੇ ਵੀ ਨੱਚਣ ਆ ਜਾਂਦੇ ਨੇ। ਗਲਤ ਲੋਕਾਂ ਨਾਲੋਂ ਵੱਧ ਸਜ਼ਾ ਅੱਜ ਦੀ ਦੁਨੀਆ ਵਿੱਚ ਸ਼ਰੀਫਾਂ ਨੂੰ ਮਿਲਦੀ ਹੈ। ਸਨਮਾਨ ਸਭ ਦਾ ਕਰੋ, ਪਰ ਇੱਜ਼ਤ ਉਨੀ ਹੀ ਦਿਓ ਜਿੰਨੀ ਸਾਹਮਣੇ ਵਾਲਾ ਤੁਹਾਨੂੰ ਦੇਵੇ। ਕਈ ਵਾਰ ਕਿਸੇ ਚੀਜ਼ ਦੀ ਕਦਰ ਤਦ ਸਮਝ ਆਉਂਦੀ ਹੈ ਜਦੋਂ ਉਹ ਜ਼ਿੰਦਗੀ ਤੋਂ ਦੂਰ ਹੋ ਜਾਂਦੀ ਹੈ। ਦੁੱਖ ਦਿਮਾਗ ਦੀ ਪੈਦਾਵਾਰ ਹੁੰਦਾ ਹੈ। ਤੁਸੀਂ ਜਿੰਨਾ ਸੋਚੋਗੇ, ਦੁੱਖ ਉਨਾ ਹੀ ਵੱਧਦਾ ਜਾਵੇਗਾ। ਜਦੋਂ ਪੈਸਾ ਆਉਂਦਾ ਹੈ ਤਾਂ ਇੱਜ਼ਤ ਵੀ ਆਉਂਦੀ ਹੈ, ਪਰ ਯਾਦ ਰੱਖੋ, ਉਹ ਇੱਜ਼ਤ ਪੈਸੇ ਦੀ ਹੁੰਦੀ ਹੈ, ਤੁਹਾਡੀ ਨਹੀਂ। ਪਹਿਲਾਂ ਡਰ ਲੱਗਦਾ ਸੀ ਕਿ ਲੋਕ ਕੀ ਕਹਿਣਗੇ, ਹੁਣ ਡਰ ਲੱਗਦਾ ਹੈ ਕਿ ਕਿਤੇ ਮੈਂ ਹੀ ਕੁਝ ਨਾ ਸੁਣਾ ਦਵਾਂ। ਬੇਵਫਾ ਲੋਕ ਹਰ ਥਾਂ ਮੂੰਹ ਮਾਰ ਕੇ ਆਪਣੇ ਆਪ ਨੂੰ ਵੱਡਾ ਸਮਝਦੇ ਨੇ, ਪਰ ਅਸਲ ਵਿੱਚ ਆਪਣੀ ਇੱਜ਼ਤ ਆਪ ਗਵਾ ਬੈਠਦੇ ਨੇ। ਜਦ ਇਨਸਾਨ ਕੋਲ ਬਹੁਤ ਪੈਸਾ ਆ ਜਾਂਦਾ ਹੈ ਤਾਂ ਉਹ ਇਨਸਾਨ ਹੀ ਨਹੀਂ, ਬਹੁਰੂਪੀਆ ਹੋ ਜਾਂਦਾ ਹੈ। ਜੋ ਡਰ ਖੁਦ ਦਾ ਆਤਮ ਵਿਸ਼ਵਾਸ ਖਤਮ ਕਰੇ, ਉਸ ਡਰ ਦਾ ਅੰਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੋ ਤੁਹਾਡੀਆਂ ਭਾਵਨਾਵਾਂ ਜਾਣ ਕੇ ਵੀ ਦੁੱਖ ਦੇਵੇ, ਉਹ ਇਨਸਾਨ ਤੁਹਾਡਾ ਕਦੇ ਆਪਣਾ ਹੋ ਹੀ ਨਹੀਂ ਸਕਦਾ। ਇਕੱਲੇ ਰਹਿਣਾ ਦੋਗਲੇ ਤੇ ਝੂਠੇ ਲੋਕਾਂ ਨਾਲ ਰਹਿਣ ਤੋਂ ਵੀ 100 ਗੁਣਾ ਚੰਗਾ ਹੈ। ਇਹ ਕਲਯੁੱਗ ਹੈ ਜਨਾਬ, ਇੱਥੇ ਸਹੁੰ ਖਾਣ ਵਾਲਾ ਨਹੀਂ। ਸੱਚ ਤਾਂ ਕਈ ਵਾਰ ਨਸ਼ੇ ਵਿੱਚ ਬੋਲਣ ਵਾਲਾ ਭੁੱਲ ਜਾਂਦਾ ਹੈ। ਜਦੋਂ ਇਨਸਾਨ ਦਾ ਮਨ ਅੰਨ੍ਹਾ ਹੋਵੇ, ਫਿਰ ਅੱਖਾਂ ਕਿਸੇ ਕੰਮ ਨਹੀਂ ਰਹਿੰਦੀਆਂ। ਇਸ ਦੁਨੀਆ ਤੋਂ ਇਨਸਾਨ ਨੇ ਝੂਠ ਬੋਲਣਾ ਤਦ ਸਿੱਖਿਆ ਜਦ ਸੱਚ ਬੋਲਣ ਦੀ ਸਜ਼ਾ ਮਿਲਣ ਲੱਗੀ। ਜ਼ਿੰਦਗੀ ਵਿੱਚ ਗਲਤ ਲੋਕਾਂ ਦੇ ਆਉਣ ਤੇ ਅਫਸੋਸ ਨਾ ਕਰਿਓ, ਕਿਉਂਕਿ ਗਲਤ ਲੋਕ ਵੀ ਜ਼ਰੂਰ ਕੋਈ ਨਾ ਕੋਈ ਸਹੀ ਸਿੱਖਿਆ ਦੇ ਕੇ ਹੀ ਜਾਂਦੇ ਨੇ।
ਉਮੀਦ ਕਰਦਾ ਦੋਸਤੋ, ਅੱਜ ਦਾ ਇਹ ਸਫ਼ਰ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਤੇ ਇਹ ਵਿਚਾਰ ਸੁਣ ਕੇ ਤੁਹਾਡੀ ਜ਼ਿੰਦਗੀ ਨੂੰ ਸਹੀ ਸੇਧ ਜ਼ਰੂਰ ਮਿਲੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।